ਅੱਜ 3 ਸਾਲ ਹੋ ਗਏ ਨੇ ਮੈਨੂੰ ਪੰਜਾਬ ਵਿਧਾਨ ਸਭਾ ਦਾ ਵਿਧਾਇਕ ਬਣਿਆ, ਜਿਹਦੇ ਲਈ ਆਦਮਪੁਰ ਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਜਿਨ੍ਹਾਂ ਦੀ ਬਦੌਲਤ ਮੈਂ ਐਮਐਲਏ ਬਣਿਆ। ਔਰ ਮੈਂ ਜਦੋਂ ਮੈਨੂੰ ਟਿਕਟ ਮਿਲਿਆ ਸੀ ਤਾਂ ਮੈਂ ਇਸ ਦਰਬਾਰ ਦੇ ਵਿੱਚ ਆ ਕੇ, ਦੇਵੀ ਮਾਂ ਮੰਦਿਰ ਦੇ ਵਿੱਚ ਆ ਕੇ ਅਰਦਾਸ ਕੀਤੀ ਸੀ ਔਰ ਉਹਨਾਂ ਦੀ ਕਿਰਪਾ ਦੇ ਨਾਲ ਮੈਂ ਐਮਐਲਏ ਬਣਿਆ। ਅੱਜ 10 ਤਰੀਕ ਹੋ ਗਈ, ਪੂਰੇ 3 ਸਾਲ ਹੋ ਗਏ ਨੇ ਮੈਨੂੰ ਐਮਐਲਏ ਬਣਿਆ। ਜ਼ਿੰਦਗੀ ਦੇ ਅੰਦਰ ਕੁਝ ਕਰਦਿਆਂ ਕੁਝ ਗਲਤੀਆਂ ਹੋਈਆਂ ਹੋਣਗੀਆਂ, ਭੁੱਲਾਂ ਹੋਈਆਂ ਹੋਣਗੀਆਂ, ਉਹਨਾਂ ਦੀ ਅੱਜ ਖਿਮਾ ਜਾਚਨਾ ਤੇ ਅਰਦਾਸ ਬੇਨਤੀ ਚੰਗੇ ਭਵਿੱਖ ਦੇ ਲਈ ਅੱਜ ਮੈਂ ਕਰਨ ਵਾਸਤੇ ਆਇਆ ਕਿ ਮਹਾਮਾਈ ਹਮੇਸ਼ਾ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ। ਆਉਣ ਵਾਲਾ ਜੀਵਨ ਸਾਡੀ ਪਾਰਟੀ ਦੇ ਲਈ, ਸਾਡੇ ਸਾਰੇ ਸਹਿਯੋਗੀਆਂ ਦੇ ਲਈ, ਪਰਿਵਾਰ ਦੇ ਲਈ ਔਰ ਖਾਸ ਤੌਰ ਤੇ ਸਮੁੱਚੇ ਆਦਮਪੁਰ ਸ਼ਹਿਰ ਤੇ ਆਦਮਪੁਰ ਵਾਸੀਆਂ ਦੇ ਲਈ ਅਰਦਾਸ ਕੀਤੀ ਹੈ ਕਿ ਉਹਨਾਂ ਦਾ ਵੀ ਚੰਗਾ ਜੀਵਨ ਹੋਵੇ, ਜਿਨ੍ਹਾਂ ਦੀ ਬਦੌਲਤ ਮੈਂ ਤਰੱਕੀ ਦੇ ਰਸਤੇ ਤੇ ਚੱਲ ਰਿਹਾ ਔਰ ਸੱਚ ਦੇ ਰਸਤੇ ਤੇ ਤੁਰਾਂ। ਇਸ ਕਰਕੇ ਅੱਜ ਦੇਵੀ ਮਾਂ ਮੰਦਿਰ ਦੇ ਅੰਦਰ ਮੈਂ ਆ ਕੇ ਆਪਣੇ ਸਾਥੀਆਂ ਦੇ ਨਾਲ ਨਤਮਸਤਕ ਹੋਇਆ, ਅਰਦਾਸ ਕੀਤੀ ਹੈ ਕਿ ਮਹਾਮਾਈ ਕਿਰਪਾ ਕਰੇ, ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ੇ। ਫਿਰ ਅਗਲੇ ਸਾਲ ਆਵਾਂ, ਹਮੇਸ਼ਾ ਆਉਂਦਾ ਰਵਾਂ, ਹਮੇਸ਼ਾ ਆਸ਼ੀਰਵਾਦ ਪ੍ਰਾਪਤ ਕਰਕੇ ਜ਼ਿੰਦਗੀ ਦੀਆਂ ਤਰੱਕੀਆਂ ਤੇ ਹੋਰ ਬੁਲੰਦੀਆਂ ਤੇ ਜਾਵਾਂ। ਇਹ ਆਸ਼ੀਰਵਾਦ ਲੈਣ ਦੇ ਲਈ ਅੱਜ ਆਦਮਪੁਰ ਦੇ ਦੇਵੀ ਮਾਂ ਮੰਦਿਰ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਆਇਆ। ਪ੍ਰਬੰਧਕ ਕਮੇਟੀ ਨੇ ਆਇਆਂ ਬਹੁਤ ਮਾਣ ਤੇ ਸਤਿਕਾਰ ਦਿੱਤਾ ਔਰ ਉਹਨਾਂ ਨੇ ਸਿਰੋਪਾਏ ਦੇ ਕੇ ਔਰ ਆਸ਼ੀਰਵਾਦ ਦਿੱਤਾ ਤੇ ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਵੀ ਦਿਲੋਂ, ਪੰਡਤ ਜੀ ਨੇ ਅਰਦਾਸ ਕੀਤੀ ਹੈ ਉਹਨਾਂ ਦਾ ਵੀ ਔਰ ਪ੍ਰਧਾਨ ਸਾਹਿਬ ਦਾ, ਸਾਰੇ ਕੌਂਸਲਰ ਸਾਹਿਬਾਨ ਦਾ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਕਿ ਉਹ ਹਮੇਸ਼ਾ ਬਹੁਤ ਸਹਿਯੋਗ ਦਿੰਦੇ ਨੇ ਔਰ ਇਹਨਾਂ ਸ਼ਹਿਰ ਵਾਸੀਆਂ ਦੀ ਬਦੌਲਤ ਮੇਰਾ ਮਾਣ ਜਿਹੜਾ ਆ ਉਹ ਹਮੇਸ਼ਾ ਪੰਜਾਬ ਦੇ ਅੰਦਰ ਵੱਧ ਰਿਹਾ ਔਰ ਵੱਧਦਾ। ਮੈਨੂੰ ਆਸ਼ੀਰਵਾਦ ਲੈਣ ਵਾਸਤੇ ਅੱਜ ਮੈਂ ਆਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਮਹਾਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।